ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਸੱਜਰੀ ਆ ਗਏ ਤੇ ਖੇਤ ਕਿੰਨੀ। ਹਨੇਰੀ ਬਹੁਤ ਆਈ ਰਾਤ। ਮਾਸੜ ਫਿਰਦਾ ਕੁਰਸੀਆਂ ਇਕੱਠੀਆਂ ਕਰਦਾ। ਬਹੁਤ ਹਵਾ ਆਈ ਰਾਤ 10 ਕੁ ਵਜੇ ਦੇ ਗੇੜਾ। ਬਹੁਤ ਦੂਰ ਤੱਕ ਸਮਾਨ ਪਹੁੰਚਾਤਾ। ਤੂੰ ਸਮਾਨ ਇਕੱਠਾ ਕਰਦਾ ਫਿਰਦਾ? ਤੂੰ ਸਮਾਨ ਇਕੱਠਾ ਕਰਦਾ ਫਿਰਦਾ?
ਸਤਿ ਸ੍ਰੀ ਅਕਾਲ ਜੀ। ਰਾਤ ਦੀ ਹਨੇਰੀ ਨਾਲ ਕਰਿਆ ਵਾ ਕੰਮ।
ਹਨੇਰੀ ਬਹੁਤ ਆਈ ਰਾਤ। ਇੱਕ ਲੱਤ ਉਹ ਪਈ ਉੱਠਦੀ ਸੀ।
ਲੱਤਾਂ ਦਾ ਬਹੁਤ ਪਈਆਂ, ਲੱਤਾਂ ਦਾ ਖਾਦੇ। ਹੁਣ ਸਮਾਨ ਤੱਕ ਦੇ ਖੇਤ ਚ ਚੱਕਣਾ ਪੈਣਾ।
ਇਹ ਤਾਂ ਹੈ।
ਹਨੇਰੀ ਦੇ ਅੱਗੇ ਅੰਤ ਬਰਸੀਨ ਆ, ਉੱਥੇ ਫਸਿਆ ਹੋਇਆ ਬੂਟੇ 'ਚ।
ਅੱਛਾ, ਉਹ ਬਰਸੀਨ ਵੀ ਗਏ ਜੀ ਉੜ ਕੇ।
ਬਰਸੀਨ ਕੱਢੇ ਚੜੀ ਵਿੱਚ।
ਆ ਤਾਂ ਮੈਂ ਕਹਿੰਦਾ 10 ਕੁ ਵਜੇ ਦੇ ਗੇੜ ਗਈ ਹੈ ਨਾ?
ਹਾਂ, ਬਸ 9:30 ਦੇ ਗਏ, 9:30, 9:45 ਦੇ।
ਹਾਂ ਹਾਂ।
9:30, 9:45 ਵਜੇ ਆ।
ਤਾਂ ਵਧੀਆ, ਇੰਨਾ ਸੋਚਦੇ ਸਾਫ ਸਫਾਈਆ ਕਰਤਾ ਨਹੀਂ, ਸਾਰੀ ਪਰਾਲੀ ਪਰੂਲੀ ਉੱਧਰ ਹੋਣੀ ਸੀ।
ਸਾਰਾ ਕੁਝ ਮਾਰਨਾ ਚੱਕ ਚੱਕ ਕੇ ਨੇ।
ਹੂੰ।
ਹੁਣ ਮੋਟਰ ਸਾਫ਼ ਹੋ ਗਈ।
ਹੈ ਵੀ ਆਏ ਨੂੰ ਇਹਦੀ।
ਆਏ ਨੂੰ ਦੇਖ ਹਾਲਤ ਦਾ ਝਾੜਦੀਆਂ ਜਿਹੜੀਆਂ ਲੱਗੀਆਂ ਹੋਈਆਂ ਮਾੜੀਆਂ ਮੋਟੀਆਂ।
ਉਹ ਸਾਡੇ ਵੀ ਘਰ ਪਰ ਨਾ ਉਹ ਜਿਹੜੇ ਸਫੈਦੇ ਲੱਗੇ ਪਏ ਆ, ਉਹ ਉਹਦੇ ਪੱਤੇ ਪੁੱਤੇ ਦੇ ਕੋਠੇ 'ਤੇ ਗਿਰੇ ਪਏ ਤੇ ਸਭ ਵਿਹੜੇ 'ਚ ਗਏ ਬੂਰੇ ਨੂੰ, ਸਭ ਸੰਭਰਤੇ ਆ ਨਾ।
ਹਾਂ, ਵਿਹੜੇ ਜਾਂਦੇ ਵੀ ਤੇਰਾ ਫੇ ਉਹ ਬਹੁਤ ਹੀ ਹਵਾ।
ਹਵਾ ਬਹੁਤ ਹੀ।
ਹਲੇ ਕੱਲ ਉੱਥੇ ਬੂਟੇ ਭਰ ਕੇ ਆਇਆ ਤਾਂ ਉਹਨਾਂ ਦਾ ਨਹੀਂ ਪਤਾ ਕਿਆ ਹੋਇਆ ਹੋਣਾ।
ਅੱਛਾ।
ਕੱਲ ਸਵੇਰੇ ਭਰੇ ਤੇ।
ਇਹਨੇ ਤਾਂ ਮੈਂ ਕਹਿੰਦਾ ਵੀ ਜਿੱਕਣਾ ਇਹ ਜੀ ਮੈਂ ਪਾਣੀ ਪੂਣੀ ਲੱਗਿਆ ਹੋਵੇ, ਮੱਕੀਆਂ ਮੁੱਕੀਆਂ ਵਿਛਾ ਦੇਵੇ ਰੱਖ ਕੇ ਜਦੇ।
ਮੱਕੇ ਵਿਛਾ ਦੇਵੇ। ਬਾਕੀ ਆਈ ਵੀ ਖਾਸਾ ਟਾਈਮ ਚੱਲੀ ਗਈ।
ਹੂੰ ਹੂੰ। ਆਹ ਨਹੀਂ ਉਡੀਆਂ ਹਲੇ, ਆ ਦੋ ਹੀ ਮੁੰਦੀਆਂ ਵੱਜ ਕੇ ਖਸ ਗਿਆ।
ਫਿਰ ਇਹਨਾਂ ਦਾ ਥੋੜਾ ਜਿਹਾ ਸੁਰ ਜਿਹਾ
ਭਾਰੀਆਂ ਇਹ। ਆ ਜਿਹੜੇ ਵਿਹੜੇ 'ਚ ਬਾਲਟੀਆਂ ਬੂਲਟੀਆਂ ਪਈਆਂ ਦੀਆਂ, ਸਭ ਭੱਜੀਆਂ ਫਿਰਦੇ ਹੁੰਦੇ ਰਾਤ।
ਲੈ ਆ ਕਹਿੰਦਾ ਇਹ ਨੀ ਉਡੀਆਂ ਹੈਗੀਆਂ।
ਆ ਦੇਖ। ਹਾਂ।
ਇਹਨਾਂ ਦੇ ਵਿੱਚ ਸਮਾਨ ਭਰਤਾ। ਫਿਰ ਉਹ ਬਹੁਤ ਹੀ ਹਵਾ।
ਅੱਛਾ, ਅੰਬੀਆਂ ਅੰਬੀਆਂ ਵੀ ਝਾੜੀਆਂ ਪਈਆਂ ਇਹ।
ਅੰਬੀਆਂ ਬਹੁਤ ਝਾੜਤੀਆਂ ਉਹਦੇ ਪਰਾਂ ਨੂੰ ਵੀ। ਜਿਹੜੀਆਂ ਹੈਗੇ ਤੇ ਇੱਕ ਦੋ ਹੋਰ ਆ ਗਈਆਂ ਹੈਗੀਆਂ।
ਹਾਂ ਹਾਂ।
ਇੱਥੇ ਘੱਟ ਹੋਣੀਆਂ, ਉਹਨੂੰ ਜ਼ਿਆਦਾ ਲੱਗੀਆਂ, ਉਧਰ ਵਾਲੇ ਜ਼ਿਆਦਾ ਝੜੀਆਂ।
ਅੱਛਾ।
ਹੁਣ ਇਹਦਾ ਚਾਰ ਪੈਣੇ ਵਾਲਾ ਕੰਮ ਵੀ ਨਹੀਂ, ਹਲੇ ਕੱਚੀਆਂ।
ਹੂੰ ਹੂੰ।
ਜੇ ਗੁਠਲੀ ਹੋਵੇ ਵਿੱਚ ਫਿਰ ਤਾਂ ਚਾਰ ਪੈ ਵੀ ਜਾਵੇ।
ਉਹ ਤਾਂ ਕਾਲੇ ਵਾਲੇ ਅੰਬ ਦੀਆਂ ਵੀ ਗਿਰੀਆਂ ਹੋਣਗੀਆਂ।
ਅੰਬਾਂ ਤਾਂ ਸਾਰੇ ਨਹੀਂ ਗਿਰਨੀਆਂ, ਤੈਨੂੰ ਪਤਾ ਵੀ ਹਨੇਰੀ ਆਏ ਗਈ।
ਹੂੰ ਹੂੰ। ਆ ਖਾਸੇ ਗਏ ਛੋਟੀ ਛੋਟੀਆਂ।
ਇੱਧਰ ਬਹੁਤ ਗਿਰੀਆਂ, ਇਹ ਸਾਨੂੰ ਲੱਗੀਆਂ ਨਹੀਂ ਤਾਂ।
ਹਾਂ ਹਾਂ।
ਆ ਗਿਆ ਸਾਰਾ ਭਰਿਆ ਹੋਇਆ। ਆਹ ਇਹਨੂੰ ਅੰਬੀਆਂ ਬਹੁਤ ਲੱਗੀਆਂ ਵਿੱਚ।
ਮੱਕੀ ਬੜੀ ਕੰਮ ਦੀ ਜੰਮੀ ਜਾਂਦੀ ਉਦੋਂ ਦਾ ਐਂ ਤਾਂ ਵੀ ਇਹਨਾਂ ਨੇ ਪਾਣੀ ਜ਼ਿਆਦਾ ਭਰ ਕੇ ਲਾਤਾ।
ਨਹੀਂ ਨਹੀਂ, ਚਾਹੀਦਾ ਇਹ ਬੀਜ ਕੇ ਨਾ ਫਿਰ ਸਲਾਬ ਜੀ ਹੋ ਜਾਵੇ।
ਜਦੋਂ ਬੀਜੀ ਹੈ। ਹਾਂ, ਵੈਸੇ ਆਹ ਕੰਮ ਹੈ ਠੀਕ ਹੈ ਮਾਸੜ।
ਦਾਣਾ ਦਾਣਾ।
ਬਾਹਰ ਵੀ ਬੀਜ ਕੇ ਆਪਣਾ ਛਿੱਟਾ ਦੇ ਕੇ, ਵਾਹ ਕੇ ਇੱਕ ਵਾਰ ਚ ਉਹ ਸਿਆੜ ਕੱਢ ਦੇ।
ਸਿਆੜ ਕੱਢ ਦੇ ਤੇਰਾ, ਫਿਰ ਇਹ ਪਾਣੀ ਤੇ ਬਚਾਓ ਰਹਿੰਦਾ।
ਹਾਂ, ਹੁਣ ਜੇ ਰਾਤ ਬਾਈ ਜਾਂਦਾ, ਮੀਂਹ ਭਰ ਕੇ ਪੈ ਵੀ ਜਾਂਦਾ, ਤਾਂ ਖਾਲਾਂ 'ਚ ਖੜ ਜਾਂਦਾ ਪਾਣੀ।
ਖਾਲਾਂ 'ਚ ਆਉਂਦਾ, ਉੱਪਰ ਘੱਟ।
ਅੱਛਾ, ਊਂ ਵੀ ਪਾਣੀ ਲਾਉਣਾ ਸੌਖਾ ਇਹ 'ਚ?
ਸੌਖਾ। ਮੈਂ ਪਿੱਛੇ ਇੱਕਣੇ ਬੀਜੀ ਵੀ ਤੀ, ਬਹੁਤ ਮੱਕੀ ਤਕੜੀ ਹੋਈ ਹੈ।
ਅੱਛਾ।
ਇੱਥੇ ਬੀਜੀ ਵੀ ਤੀ।
ਛੇਤੀ ਭਰੂਗੀ ਇੱਕਣ।
ਛੇਤੀ ਭਰਦੀ ਵੀ ਛੇਤੀ, ਪਾਣੀ ਹਿਸਾਬ ਦਾ ਲੱਗਦਾ ਨਾ।
ਹਾਂ, ਹਾਂ।
ਜ਼ਿਆਦਾ ਪਾਣੀ ਉਹ ਮਾਰਦਾ।
ਆਹ ਨਾਲੇ ਜਿੱਕਣਾ ਇਹ ਸੰਘਣੀ ਹੋ ਗਈ ਹੈ ਨਾ, ਅਰ ਬਰਕਤ ਬਥੇਰੀ ਹੋਊਗੀ।
ਹਾਂ। ਨਾਲੇ ਦਾਣਾ ਦਾਣਾ ਜੰਮਿਆ ਹੁੰਦਾ ਇਹਦੇ ਵਿੱਚ। ਕਿਉਂ ਜਿਹੜਾ ਹੁਣ ਉੱਪਰ ਦਾਣਾ ਰਹਿ ਗਿਆ, ਉਹ ਵੀ ਮਿੱਟੀ ਦੇ ਵਿੱਚ ਆ ਜਾਣਾ, ਸਾਰਾ ਸੈੱਟ ਆ ਜਾਣਾ।
ਇਹ ਤਾਂ ਹੈ।
ਜਿਸ ਤਰ੍ਹਾਂ ਮੀਂਹ ਪਿਆ, ਕੁਛ ਨਹੀਂ ਹੈਗਾ, ਮੀਂਹ ਤੇ ਪਹਿਲਾਂ ਜਿਹੜੀ ਹਨੇਰੀ ਆਉਂਦੀ ਨਾ, ਉਹ ਨਾਸ ਮਾਰ ਦਿੰਦੀ, ਗਰਦ ਆਉਂਦੀ ਬਹੁਤ। ਬਸ ਫਿਰ ਜਦ ਵਿੱਚੇ ਮੀਂਹ ਜਿਹਾ ਆ ਗਿਆ, ਤੇ ਉਹਦੇ ਬਾਅਦ ਬਹੁਤ ਠੰਡੀ ਹਵਾ ਚੱਲੀ ਹੈ।
ਹਾਂ।
ਲਾਈਟ ਤਾਂ ਭੱਜ ਗਈ ਤੀ, ਫਿਰ ਤਾਂ ਬਾਹਰ ਮੰਜਾ ਡਾਹਿਆ ਵਾ।
ਤੇ ਕਣੀਆਂ ਜੀ ਵੀ ਆ ਗਈਆਂ ਹੋਣੀਆਂ।
ਕਣੀਆਂ ਜੇ ਵੀ ਆ ਗਈਆਂ, ਫਿਰ ਮੌਸਮ ਠੰਡਾ ਹੋ ਗਿਆ।
ਪਈ ਮਾੜੀ ਮੋਟੀ ਭੂਰ ਜੀ ਉਹ ਇੱਕ ਵਾਰ ਉਤਰਿਆ ਜੋ।
ਜਿਹੜੇ ਹਿਸਾਬ ਨਾਲ ਬਿਜਲੀ ਲਸਕਦੀ ਸੀ ਕਿਸੇ ਪਾਸੇ, ਐਹਣ ਵੀ ਪਈ ਹੋਊਗੀ ਪੱਕੀ ਪੱਕੀ। ਹੁਣ ਪਿੱਛੇ 10 ਕੁ ਦਿਨ ਹੋ ਗਏ ਜਦ ਆਪਣੇ ਮੀਂਹ ਪਿਆ ਤਾਂ ਇੱਧਰ ਨੂੰ ਕਹਿੰਦੇ ਐਹਣ ਪਈ ਹੈ।
ਹਾਂ।
ਮੋਰਿੰਡੇ ਏਰੀਏ ਨੂੰ। ਮੈਂ ਨਾ ਗਿਆ ਤਾਂ 3 ਤਰੀਕ ਨੂੰ ਸੰਤਮਾਨ ਪਰ।
ਅੱਛਾ।
ਜਿਹੜਾ ਕੰਨਾਂ ਵਾਲਾ ਡਾਕਟਰ ਹੈ।
ਹਾਂ।
ਜਦ ਆਉਂਦਾ ਹੋਇਆ ਮੈਂ ਵਿੱਚ ਨੂੰ ਲਿਖਿਆ ਆ, ਜਿਹੜਾ ਮਰਾਲੀ ਤੇ ਸੰਧਾਰੀ ਮਾਜਰੇ ਨੂੰ।
ਠੀਕ ਹੈ।
ਕਿਸੇ ਬੰਦੇ ਰਸਤਾ ਦੱਸਦਾ, ਕਹਿੰਦਾ ਵੀ ਇਹ ਸਿੱਧਾ ਉੱਥੇ ਨਿਕਲ ਜਾਣਾ।
ਲੱਠੇੜੀ ਜਾ ਕੇ।
ਜਦ ਮੱਕੀਆਂ ਬਹੁਤ ਖੜੀਆਂ ਤੇ ਮੈਂ ਡੈਡੀ ਨੂੰ ਕਹਾਂ ਤੇ ਕਿੰਨੇ ਕੰਮ ਦੇ ਮੱਕੀਆਂ ਖੜੀਆਂ, ਕਹਿੰਦਾ ਇੱਧਰ ਨੂੰ ਬਹੁਤ ਮੱਕੀ ਖੜੀ ਹੈ। ਹੁਣ ਅਸੀਂ ਕੱਲ੍ਹ ਜਾ ਕੇ ਆਏ ਆ।
ਅੱਛਾ।
ਉਹੀ ਮੱਕੀਆਂ ਦੇ ਜਿਹੜੇ ਪਾੜੇ ਪਏ ਆ, ਜਿਹੜੇ ਪੱਤੇ ਦੇ।
ਅੱਛਾ।
ਐਂ ਲੀਰਾਂ ਲੀਰਾਂ ਕਰੇ ਪਏ, ਹੋਰ ਇੱਕਣਾ ਜਿੱਕਣਾ ਮੱਕੀ ਨੂੰ ਸੁੰਡੀ ਪੈ ਗਈ ਹੁੰਦੀ। ਜਦ ਐਹਣ ਪਈ ਤੀ, ਉਹਦਾ ਸ਼ਰਲਾ ਜਿਹਾ ਲਿਖਿਆ ਉੱਥੇ ਨੂੰ।
ਠੀਕ, ਠੀਕ, ਠੀਕ।
ਲੈ ਇੰਨਾ ਨਾਸ ਮਾਰਦਾ ਐਹਣ ਮੱਕੀਆਂ ਦਾ। ਮੱਕੀ ਕੋਈ ਵੀ ਚੱਜ ਦੀ ਨਹੀਂ ਆਇਆ, ਜਿੱਕਣਾ ਸੁੰਡੀ ਪਈ ਵੀ ਕੁੱਕੜੀ ਦਿਖਦੀਆਂ, ਪੱਤਾ ਆਇਆ ਹੀ ਨਹੀਂ।
ਉਹੀ ਗੱਲ ਹੈ।
ਵੀ ਰਾਤ ਵੀ ਐਹਣ ਪਈ ਹੋਊਗੀ ਜਿਹੜੇ ਨਾ ਬਿਜਲੀ, ਤਾਂ ਹੀ ਮੌਸਮ ਠੰਡਾ ਹੋ ਜਾਂਦਾ।
ਪਈ ਹੋਊਗੀ।
ਗਰਮੀ ਵੀ ਕੱਲ੍ਹ ਬਹੁਤ, ਦੋ ਕੁ ਦਿਨ ਹੋ ਗਏ ਹੁਣ।
ਹੁਣ ਰਾਤ ਵੀ ਜਾਨਾ ਕਿ ਹੁਣ ਸ਼ੀਸ਼ੇ ਬੰਦ ਕਰਕੇ ਪੈ ਜਾਂਦੇ ਆਪਾਂ ਅੰਦਰ। ਜਦ ਤੈਨੂੰ ਸੱਚੀ ਦੱਸਾਂ, ਮੈਨੂੰ ਹਨੇਰੀ ਦਾ ਵੀ ਨਹੀਂ ਪਤਾ ਲੱਗਿਆ। ਤੇ ਕੜਕੀ ਹੈ ਬਹੁਤ। ਇੱਕ ਵਾਰ ਬਹੁਤ ਕੜਕੀ ਜਦ ਜ਼ੋਰ ਗਿਆ, ਜਦ ਪਤਾ ਲੱਗਿਆ।
ਜਦ ਤਾਂ ਮੈਂ ਡੰਗਰਾਂ ਕੰਨੀ ਆ ਗਿਆ ਤਾ।
ਅੱਛਾ।
ਡੈਡੀ ਰਿਆ ਬਾਹਰ ਪਏ ਤੇ।
ਅੱਛਾ।
ਸਮਝਿਆ, ਅਸੀਂ ਪਏ ਤੇ ਹੁਣ ਅੰਦਰ ਵੀ ਕੁੰਡਾ ਅੜ ਗਿਆ ਬਰੰਡੇ ਦਾ, ਹਾਂ। ਦੂਆ ਅੜਾ ਲਿਆ ਏਸੀ ਲਾ ਕੇ।
ਹਾਂ।
ਉੱਥੇ ਕਿਆ ਪਤਾ ਲੱਗਾ?
ਨਹੀਂ ਪਤਾ ਲੱਗਦਾ।
ਜਦ ਫੋਨ ਵੱਜਿਆ, ਜਦ ਮੈਂ ਚੱਕਿਆ।
ਅੱਛਾ।
ਤੇ ਦੇਖਿਆ, ਮੈਂ ਤਾਂ ਜਦੇ ਫੋਨ ਚੱਕ ਕੇ ਸਾਰੇ ਦੇਖ ਲਿਆ ਵੀ ਘਰ ਤਾਂ ਹੀ ਫੋਨ ਆਪਣਾ ਹੀ ਅੰਦਰ।
ਹਾਂ, ਹਾਂ।
ਮਹਾਰਾਜ ਹਨੇਰੀ ਆ ਗਈ।
ਅੱਛਾ।
ਮੈਂ ਅੰਦਰ ਬਾਹਰ ਹਵਾ ਚੱਲਦੀ ਸੀ, ਸ਼ੁਰੂ ਹੋਇਆ ਕੰਮ। ਜਦੇ ਉਹਨਾਂ ਨੇ ਕੱਪੜੇ ਕੁੱਪੜੇ ਮੰਜੇ ਚੱਕੇ ਅੰਦਰ, ਤੇ ਕੁੰਡਾ ਖੋਲ੍ਹ ਕੇ ਮੈਂ ਡੰਗਰਾਂ ਕੰਨੀ ਗਿਆ, ਜਾਂ ਕਣੀਆਂ ਜੇ ਪੈਂਦੇ, ਮੈਂ ਉੱਧਰ ਹੀ ਰਿਹਾ, ਬਿਜਲੀ ਕੜਕੀ ਬਹੁਤ ਹੈ। ਜਦ ਮੈਂ ਅੰਦਰ ਕਰਦਾ ਤਾ। ਅੰਦਰ ਬੰਦ ਤੇ ਮੈਂ ਕੁਛ ਨਹੀਂ ਪਤਾ ਹੁੰਦਾ ਐਹਣ ਦਾ ਕਾਹਦਾ।
ਉਹਨਾਂ ਨੂੰ ਕੋਈ ਪਤਾ ਨਹੀਂ।
ਵੀ ਇੱਦਾਂ ਦਾ ਫੇਰ ਨਹੀਂ, ਫੇਰ ਰਾਤ ਰਾਤ ਨੀਂਦ ਆਈ ਹੈ। ਫੇਰ ਨਹੀਂ ਲੋਟ ਰਿਹਾ ਹੈਗਾ।
ਚਲਿਏ, ਬਰਸੀਨ ਹੋ ਗਿਆ ਕਾਬੂ?
ਬਰਸੀਨ ਤਾਂ ਕਾਬੂ ਕਰਤਾ।
ਅੱਛਾ।
ਜਾ ਕੇ ਆਉਣਾ, ਹਲੇ ਦੇਖ ਕੇ ਆਉਣਾ।
ਆਹੋ, ਖੇਤਾਂ ਕੰਨੀ ਗੇੜਾ ਮਾਰਨੇ ਪੈਣਾ ਸਾਰੇ।
ਹੁਣ ਤਾਂ ਇਹੀ ਗੇੜੇ ਵੱਜਣੇ ਸੰਝ ਸਵੇਰ।
ਇਹ ਬਰਸੀਨ ਤੇਰਾ ਉਰੇ ਪਿਆ ਤਾ ਇੱਧਰ, ਹੈਂ?
ਬਸ ਇਸ ਤਰ੍ਹਾਂ ਦਾ ਪਿਆ।
ਅੱਛਾ।
ਮੈਂ ਤਾਂ ਇੱਥੇ ਉਹ ਕਰਤਾ ਤਾ ਇਕੱਠਾ ਜਿਹਾ, ਉਹ ਪਿਆ ਤਾ ਮੇਰਾ ਪਨੀਰੀ ਵਾਲਾ ਉੱਪਰ ਨੂੰ।
ਲਓ ਜੀ, ਮਾਸੜ ਦਾ ਬਰਸੀਨ ਇੱਥੇ ਪਿਆ ਤਾ, ਵੱਢਿਆ ਵਾ ਇਹ ਖੇਤ 'ਚ।
ਉਹ ਪਰਾਂ ਪਿਆ ਜਦੋਂ ਹਾਂ, ਹਰਾ।
ਉਹ ਪਰਲਾ ਜਿਹੜਾ ਵਾਹਿਆ ਵਾ। ਪਨੀਰੀ ਤੇ ਠੀਕ ਹੈ। ਉਹ ਪਜਾ ਤਾ ਜੀ। ਉਹ ਵੀ ਜੇ ਬੂਟਿਆਂ ਕਰਕੇ ਰੁਕ ਗਿਆ ਉੱਥੇ ਜਾ ਕੇ।
ਬੂਟਿਆਂ ਕਰਕੇ ਰੁਕ ਗਿਆ, ਨਹੀਂ ਫਿਰ ਅਗਲੇ ਚੱਕਣਾ ਪੈਣਾ ਤਾਂ ਗੁਆਂਢੀ ਨੂੰ। ਸੰਧ ਕੇ ਜਾ ਕੇ ਲੱਗਣਾ।
ਇਹ ਤਾਂ ਹੈ। ਇਹ ਹੁਣ ਕਿਆ ਕਰਨਾ ਤੈਂ? ਕੱਢਣਾ ਇਹ?
ਹੈਂ, ਲੈ, ਇਹਦੇ ਬੀਜ ਕਿੱਥੇ ਆ?
ਹਾਂ।
ਇਹ ਤਾਂ ਅਗਨੀ ਭੇਟ ਕਰਨਾ ਵਿਚਾਰਾ।
ਅੱਛਾ, ਅੱਛਾ। ਧੁੱਪ ਲਵਾਉਣ ਤਾ। ਧੁੱਪ ਲਵਾਉਣ ਤਾ ਹਲੇ ਇਹਨੂੰ।
ਹਾਂ, ਸੁੰਡੀ ਪੈ ਗਈ ਸੀ ਬੀਜ ਨੂੰ। ਉਹਨਾਂ ਫਿਰ ਬੀਜ ਪੈਣੇ ਦਿੱਤੇ ਜੀ।
ਲਓ ਜੀ, ਚਰੀ ਆ ਗਈ ਮਾਸਟਰ ਜੀ ਨੂੰ, ਕੱਲ੍ਹ ਸਪਰੇਅ ਕਰੀ ਤੀ।
ਇਹਦੇ ਪਰ ਕੱਲ੍ਹ ਬਹੁਤ ਕਰਿਆ।
ਹਾਂ।
ਉਹ ਪਹਿਲਾਂ ਸੁੰਡੀ ਸਪਰੇਅ ਕਰੀ ਆਪਾਂ।
ਹਾਂ।
ਉਹਦੇ ਬਾਅਦ ਫਿਰ ਮੈਂ ਲਿਆ ਕੇ ਗੇਰਿਆ ਇਹਦਾ ਯੂਰੀਆ।
ਅੱਛਾ।
ਯੂਰੀਆ ਦੇ ਬਾਅਦ ਫਿਰ ਤਾਕਤ ਦੀ ਸਪਰੇਅ ਕਰੀ ਇਹਦੇ।
ਅੱਛਾ।
ਕਿਆ ਪਤਾ ਕੀ ਵਰੇ ਰਿਹਾ।
ਠੀਕ, ਠੀਕ ਹੈ।
ਹੁਣ ਦੇਖਦੇ ਕਿਆ ਕਹਿੰਦੀ ਇਹ।
ਨਾ, ਹੁਣ ਲੋਟ ਆ ਜਾਣੀ। ਯਾਰ ਹੁਣ ਇਹਨੇ ਧਰਤੀ ਦੇਖੀ ਇੱਕੋ ਲਖਤ ਲੁਕੋ ਜਾਣੀ।
5-4 ਦਿਨ ਤੱਕ ਰੇਹ ਫੇਰ ਚਿੱਟਾ ਲਾ ਦੇਣਾ, ਸਪਰੇਅ ਫੇਰ ਕਰ ਦੇਣੀ ਤਾਕਤ ਵਾਲੀ। ਜਿਹੜੇ ਆ ਫਸੇ ਤੇ ਨਾ ਨਵੇਂ ਬੂਟੇ ਤੋੜ ਦੇਣੇ ਤੇ।
ਇਹ ਤਾਂ ਹੈ।
ਇਹ ਸਾਰੀ ਫਿਰ ਬੂਟੇ ਪਰ ਜ਼ੋਰ ਪੈਣਾ।
ਚਲੋ ਦੇਖਦੇ ਹਾਂ ਜੀ ਬਾਕੀ ਖੇਤਾਂ ਕੰਨੀ ਜਾ ਕੇ ਵੀ।
ਹੁਣ ਖੇਤਾਂ ਕੰਨੀ ਜ਼ਰੂਰੀ ਆ ਕਿ ਬੂਟਾ ਕਰਕੇ ਸਾਨੂੰ ਜਾਣਾ ਪੈਣਾ।
ਲਓ ਜੀ, ਆ ਗਏ ਤੇ ਫਿਰ ਫਾਰਮ ਕੰਨੀ। ਫਾਰਮ ਦੇ ਕੋਲੇ ਫਿਰ ਜਿਹੜਾ ਆਪਣਾ ਮੱਕੀ ਵਾਲਾ ਖੇਤ ਆ ਗਿਆ। ਦੇਖਦੇ ਹਾਂ ਮੱਕੀ ਕੰਨੀ ਜਾ ਕੇ ਵੀ। ਵੈਸੇ ਤਾਂ ਬਚਾਓ ਹੈ ਹਾਲੇ, ਟੇਢੀ ਟੂਢੀ ਨਹੀਂ ਹੋਈ ਮੱਕੀ। ਇਹ ਆਪਣੀ ਉਹੀ ਮੱਕੀ ਆ ਗਈ ਜੀ, ਜਿਹੜੀ ਆਪਣੀ ਦੂਏ ਹਲਾਂ ਗੈਲ ਖੇਤ ਵਾਹ ਕੇ ਫਿਰ ਇੱਕ ਨੇ ਕੇਰ ਕੇ ਬੀਜ ਦਿੱਤੀ ਤੀ। ਇਹ ਫਿਰ ਦੂਈ ਮਸ਼ੀਨ ਕਾ ਤਾਂ ਨਹੀਂ ਤੀ ਬਿਜਾਈ ਵੀ ਚੱਲ ਬੂਟੇ ਦੀ ਜੜ੍ਹਾਂ ਨਾ ਹੋਣ ਵਿੱਚ, ਉਹਦੇ ਕਰਕੇ। ਹਾਂ, ਮਾਂਹ ਬੀਜੇ ਤੇ ਇਹ ਵੀ ਸੋਹਣੇ ਖੜੇ ਹਲੇ। ਤੇ ਆਹ ਮੱਕੀ ਹੈ ਜੀ, ਇਹ ਰੈਡੀ ਹੋ ਗਈ। 1.5 ਕਿੱਲਾ ਮੱਕੀ ਦਾ ਜੀ। ਟਾਂਡਾ ਬਥੇਰਾ ਮੋਟਾ ਹੋਇਆ ਜੀ। ਹਵਾ ਨੇ ਟੇਢੀ ਤਾਂ ਕਰੀ ਆ ਮਾੜੀ ਮੋਟੀ, ਪਰ ਟਾਂਡਾ ਬਹੁਤ ਤਕੜਾ ਮੱਕੀ ਦਾ ਐਨ। ਬਾਕੀ ਦੇਖਦੇ ਹਾਂ ਜਦੋਂ ਛੱਲੀ ਜਿਹੀ ਲੱਗੀ ਪੈਣ, ਜਾਂ ਫਿਰ ਚੰਡੀਗੜ੍ਹ ਗੇਰੇ ਆਉਂਗੇ ਜੇ ਇੱਥੇ ਨਾ ਵਿਕੀ, ਜਾਂ ਵੀ ਇਕੱਠਾ ਖੇਤ ਵਿਹਲਾ ਹੋ ਜਾਊਗਾ। ਟਾਂਡੇ 'ਚ ਜਾਨ ਬਹੁਤ ਹੈ। ਆਹ ਦੇਖੋ, ਜਿਵੇਂ ਗੰਨੇ ਦਾ ਹੁੰਦਾ ਜੀ, ਉਵੇਂ ਟਾਂਡਾ ਖੜਾ ਹੈ। ਔਰ ਉਹ ਵੀ ਕਾਲੀ ਸ਼ਾਹ ਪਈ ਜਮਾਂ ਹੀ।
ਇਹ ਕੱਲਾ ਕੱਲਾ ਦਾਣਾ ਕੇਰ ਕੇ ਬੀਜਤੀ ਤੀ, ਜਿਵੇਂ ਮਸ਼ੀਨ ਬੀਜਦੀ ਹੁੰਦੀ ਹੈ। ਕਿਤੇ ਕਿਤੇ ਛਿੱਦੀ ਆ ਮਾੜੀ ਮੋਟੀ, ਬਾਕੀ ਊਂ ਵੈਸੇ ਠੀਕ ਆ, ਵਰਕ ਤਾਂ ਵਧੀਆ ਹੋਇਆ ਨੀ। ਬਮਾਹਾਂ ਨੂੰ ਵੀ ਲੱਗ ਗਿਆ ਜੀ ਫੁੱਲ ਆਉਣ। ਊਂ ਇਕੱਠੇ ਜਿਹੇ ਹੋਈ ਜਾਂਦੇ ਆ ਪਰ ਮਾੜੇ ਮਾੜੇ ਹਲੇ। ਇਹਨੂੰ ਸਪਰੇਅ ਦੇਖਦੇ ਇੱਕ ਅੱਧੀ ਹੋਰ। ਆਹ ਦੇਖੋ ਕਿਵੇਂ ਪਪੂਲਰ ਜੰਮੇ ਵੇ ਵਿੱਚ। ਉਹ ਫਿਰ ਜੜ੍ਹਾਂ ਅਸੀਂ ਪਟਾਈਆਂ ਨਹੀਂ ਤੀਆਂ ਹੈਗੀਆਂ। ਬਸ ਹੁਣ ਮੱਕੀ ਵੱਢੇ ਦੇ ਬਾਅਦ ਖੇਤ ਨੂੰ ਫੇਰ ਉੱਕਣੇ ਵਾਹ ਕੇ ਕੰਪਿਊਟਰ ਕਰਾ ਕਰਾ ਕੇ ਇੱਕ ਨੇ ਜੀਰੀ ਲਾ ਦੇਣੀ। ਫਿਰ ਜੀਰੀ ਤੇ ਪਾਣੀ ਦਾ ਜਿਹੜੀ ਮਾੜੀ ਮੋਟੀ ਕੋਈ ਜੜ ਹੋਊਗੀ, ਉਹ ਗਲ ਜੂਗੇ ਵਿੱਚੇ। ਤੇ ਆਹ ਪਹੀ ਆ ਜਾਂਦੀ ਜਿਹੜੀ ਦੱਸੀ ਤੀ ਮੈਂ ਆਪਣੇ ਖੇਤ ਨੂੰ, ਇਹਦੇ ਵਿੱਚ ਵੀ ਦਾਣੇ ਜਿਹੇ ਗੇਰ ਤੇ ਮੱਕੀ ਦੇ ਬਾਅਦ ਚ। ਇਹ ਪਹੀ ਤਾਂ ਫਿਰ ਜਦੋਂ ਖੇਤ ਇਕੱਠੇ ਹੀ ਬੀਜ ਦਿੰਦੇ ਆ, ਤੇ ਗੈਰੇ ਪਹੀ ਵਿਹਲੀ ਹੋ ਜੂਗੀ ਜਿੱਦਾਂ ਖੇਤ ਵਾਹੁਣਾ ਏ। ਇਹ ਫਾਰਮ ਦੇ ਨਾਲੇ ਨਾਲ ਪਹੀ ਆਉਂਦੀ ਹੈ ਜੀ। ਵੈਸੇ ਉਹ ਕੋਠੇ ਵਾਸਤੇ ਤੁਹਾਨੂੰ ਪਹਿਲਾਂ ਵੀ ਦਿਖਾਈ ਤੀ, ਇੱਕ ਉਹ ਪਹੀ ਪਰੇ ਵੀ ਆਉਂਦੀ ਹੈ, ਉਹ ਮਾਸੜ ਦੇ ਖੇਤ ਦੇ ਨਾਲ ਨਾਲ, ਜਿੱਥੇ ਪਾਈਪਲਾਈਨ ਦੱਬੀ ਤੀ। ਹਾਂ, ਇਹ ਜੇ ਬੀਜਿਆ ਕੁਛ? ਅੱਛਾ, ਦੂਸਰਾ ਲਾਤਾ ਤਾਂ ਫੇਰ, ਹੈਂ?
ਦੂਏ ਤਰ੍ਹਾਂ ਖਾਲਾਂ ਜਿਹੀ ਕੱਢ ਕੇ ਫੇਰ ਲਾਤਾ।
ਅੱਛਾ, ਅੱਛਾ, ਲੱਗੇ ਤੁਰਨ ਉਹ ਵੀ।
ਆ ਦੇਖ, ਉਹ ਵੀ ਤੁਰਨ ਲੱਗਾ, ਜੌਂ ਦੇਖ ਤੂੰ ਕਿਹੜੇ ਦਾ ਜੰਮੇ।
ਅੱਛਾ।
ਤੇ ਬੱਲ ਗਿਰ ਗਈ, ਬੱਲ ਪੂਰੀ ਜੰਮੀ ਵੀ ਹੈ।
ਹਾਂ, ਹਾਂ, ਹਾਂ।
ਜੇ ਇਹਨਾਂ ਨੂੰ ਬੀਜ ਨਾ ਜੰਮਣ ਨਾ, ਉੱਕਣੇ ਬੱਲ ਜੰਮੇ।
ਇਹ ਹੁਣ ਕਾਮਯਾਬ ਜਿਹੇ ਹੋ ਜੂਗੇ ਕਿ?
ਨਹੀਂ, ਖਤਮ ਹੋ ਜਾਣਾ।
ਅੱਛਾ, ਮੈਂ ਕਿਤੇ ਬਈ ਹੱਥ ਮਾਰਨ ਜੋਗੇ ਹੋਏ ਜਾਣ ਕਿਤੇ ਬਰਕਤ ਜੀ।
ਹੱਥ ਵੀ ਨਹੀਂ ਆਉਣਾ ਇਹਨਾਂ। ਇਹ ਤਾਂ ਇੱਕ ਚੱਲ ਜੌਂ ਕਰਕੇ ਉਹ ਕਰ ਜਾਂਦੇ, ਜੇ ਨਾ ਜੌਂ ਹੁੰਦੇ ਵਿੱਚ, ਫਿਰ ਆਹ ਬਾਜਰਾ ਸਾਰਾ ਹੀ ਭਰ ਜਾਂਦਾ। ਫਿਰ ਇਹ ਜੌਂਆਂ ਨੇ ਮਾਰਤਾ ਨਾ।
ਹਾਂ, ਹਾਂ, ਹਾਂ।
ਇਹ ਬੂਝੇ ਖਤਮ ਕਰਤੇ ਜੌਂਆਂ ਨੇ, ਜ਼ਿਆਦਾ ਸੰਘਣੇ ਹੋ ਗਏ।
ਚੱਲ ਜਾਨੀ ਜੀ।
ਸਾਈਡ ਪਰ ਦੇ ਕਿੜਕੜੇ ਹੋ ਗਏ।
ਜਾਨੀ ਹੁਣ ਹੋਰ ਆ, ਜਿੱਦਾਂ ਤਾਂ ਇੱਕ ਵੱਢ ਲੈ ਲਈ ਇਹਦੀ, ਹਾਂ। ਬਸ ਫੇਰ ਸਾਰੇ ਇੱਕ ਸਾਰ ਜਿਹਾ ਹੋ ਜਾਣਾ।
ਸਾਰਾ ਇੱਕ ਸਾਰ ਹੋ ਜਾਣਾ। ਅੱਜ ਹੀ ਚ ਵੀ ਲਾਉਂਦਾ ਰੇਹ ਰੂ ਦਾ ਛਿੱਟਾ ਚੰਗੀ ਤਰ੍ਹਾਂ। ਇਹਨੇ ਹੀ ਹੱਥ ਫੜਾਉਣਾ ਪਹਿਲਾਂ।
ਉਹ ਮੈਂ ਪਰਲੇ ਮੈਂ ਬਾਜਰੇ ਬੀਜੇ ਕਿ ਜਰੀ ਬੀਜੀ ਤੀ?
ਉਹ ਜੀ ਬਾਜਰਾ ਹੀ।
ਅੱਛਾ।
ਇਹ ਤਾਂ ਬਾਜਰੇ ਤੇ ਯਾਰ ਸਪਰੇਅ ਨਹੀਂ ਕਰਨੀ ਪੈਂਦੀ, ਸੁੰਡੀ ਦੀ ਸਪਰੇਅ ਦਾ ਨਾਸ ਮਾਰ ਦਿੰਦੀ।
ਹਾਂ, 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 ਇਹ ਤਾਂ ਹੈਗਾ।
ਹਾਂਜੀ, ਹੁਣ ਇਹ ਇੱਕ ਸਪਰੇਅ ਨਹੀਂ ਕਰਨੀ ਸੁੰਡੀ ਦੀ, ਕਰਨੀ ਜਿਹੜੀ ਇੱਕ ਅੱਧੀ ਕਰਨੀ, ਬਾਈ ਨੇ ਸੈੱਟ ਹੋ ਜਾਣਾ। ਮੱਕੀ ਯਾਰ ਉਹਦਾ ਤਾਂ ਬਹੁਤ ਔਖਾ। ਪਹਿਲਾਂ ਸਲਾਹ ਤੀ ਵਾਹ ਕੇ ਦੂਆ ਹੀ ਬਾਜਰਾ ਬੀਜ ਦੂੰਗੇ।
ਅੱਛਾ।
ਫੇਰ ਹੋ ਗਈ ਸਲਾਹ ਵੀ ਚੱਲ ਦੂਆ ਆਹ ਬਾਜਰਾ ਲਿਆਂਦਾ ਵਾ, ਛਿੱਟਾ ਦੇ ਕੇ ਇੱਕ ਨੇ ਗਡਾਈ ਕਰ ਦਿੰਦੇ ਆ, ਵਿੱਚ ਰੱਖ ਲੂੰਗੇ।
ਹਾਂ, ਹਾਂ।
ਫੇਰ
ਨਹੀਂ, ਪਰ ਠੀਕ ਆ, ਆਹ ਬਾਜਰਾ ਵੀ ਚਾਹੀਦਾ ਕਿਆਰਾ ਖੰਡ।
ਹਾਂ, ਆਹ ਵੀ ਚਾਹੀਦਾ।
ਹਾਂ, ਹਾਂ। ਪਰ ਅਸੀਂ ਇਹਦੀ ਬਰਕਤ ਬਹੁਤ ਹੈ।
ਇਹਦੀ ਬਰਕਤ ਬਹੁਤ, ਅਸੀਂ ਜਿਹੜਾ ਲਾਲਚ ਕਰ ਦਿੰਦੇ ਨੇ ਜਾਂ ਜੌਂ ਬੀਜ ਉਹ ਨਾ ਬੀਜੇ, ਇਹਨੂੰ ਕੱਲਾ ਹੀ ਰੱਖੇ ਵਿਚਾਰੇ ਨੂੰ ਇੱਕ।
ਠੀਕ, ਠੀਕ ਹੈ।
ਇਹ ਜਿੱਕਣਾ ਬਰਸੀਨ ਖਤਮ ਹੁੰਦਾ ਨਾ,
ਵੀ ਜਿੱਕਣ ਮੰਨ ਲਓ ਸਿਆਲ ਸਿਆਲ ਇਹ ਰੁਕ ਜਾਂਦਾ ਏ।
ਸਿਆਲ ਸਿਆਲ ਰੁਕ ਜਾਂਦਾ।
ਹਾਂ, ਜਦੋਂ ਬਰਸੀਨ ਖਤਮ ਹੁੰਦਾ, ਇਹ ਵਾੜ ਹੋ ਜਾਂਦਾ ਹੁਣ ਨੂੰ।
ਵਾੜ ਪਰ ਹੋ ਜਾਂਦਾ ਆ ਵੀ। ਜਿਹੜਾ ਹੁਣ ਇੱਥੇ ਆਇਆ ਨਾ, ਇਹ ਜੌਂਆਂ ਕਰਕੇ ਰਹਿ ਗਿਆ ਥੱਲੇ, ਨਹੀਂ ਤੇ ਇਹਨੇ ਕਿਤੇ ਪਹੁੰਚ ਜਾਣਾ।
ਹਾਂ, ਹਾਂ।
ਜੇ ਨਾ ਹੁੰਦੇ ਜੌਂ ਵਿੱਚ।
ਠੀਕ, ਠੀਕ। ਇੱਕ ਕਿਆਰੇ ਖੰਡ ਮਾ ਕੁਛ ਨਾ ਬੀਜੇ, ਇੱਕ ਕਿਆਰਾ ਕੁ ਨਿਰੇ ਚਾਹੀਦਾ ਇਹਦਾ ਬਸ।
ਇੰਨਾ ਕੁ ਚਾਹੀਦਾ। ਇਹਦਾ ਐਡਾ ਕਿਆਰਾ ਹੋਵੇ ਨਾ, ਗੈਲ ਬਾੜ ਜਿੰਨੇ ਸਿਰੇ ਜਾਣੀ, ਇਹਨਾਂ ਨੂੰ ਪਿੱਛੇ ਉੱਠਣਾ।
ਉੱਠੀ ਜਾਂਦਾ ਏ।
ਬਰਸੀਨ ਮੰਗਣ ਵਾਧਾ ਦਿੰਦਾ।
ਹਾਂ, ਹਾਂ, ਹਾਂ।
ਪਰ ਹੁਣ ਅਸੀਂ ਇਹਦਾ ਇੱਕ ਤਾਂ ਜੌਂ ਬੀਜ ਤੇ, ਇੱਕ ਬੀਜਿਆ ਵਾ ਬੂਟਿਆਂ ਵਿੱਚ।
ਹਾਂ, ਹਾਂ।
ਸਾਰੀਆਂ ਮਾਰਾਂ ਇਹਦੇ ਪਰ ਪਈਆਂ।
ਇਹ ਤਾਂ ਹੈ।
ਤਾਂ ਘੱਟ ਜੇ ਕਿਤੇ ਰਲੇ ਖੇਤ ਚ ਹੋਵੇ, ਜਿੰਨਾ ਮਰਜ਼ੀ ਵੱਢ ਲੈ। ਵੀ ਗਾਹਾਂ ਗਾਹਾਂ ਸੋਧ ਵੀ ਆਈ ਜਾਂਦੀ ਹੈ। ਬੀਜ ਇਹਦਾ ਵੀ ਫਰਕ ਪੈ ਗਿਆ ਵੀ ਬਹੁਤ ਛੇਤੀ ਤਿਆਰ ਹੋਣੇ ਵਾਲਾ ਮਿਲ ਗਿਆ।
ਪੈਂਦਾ ਫਰਕ।
ਪੱਕਦਾ ਹੀ ਨਹੀਂ ਹੈਗਾ ਦੇਖਣਾ। ਚੱਲ ਚੱਲੀਏ।
ਹਾਂ, ਹਾਂ।
ਦੇਖਣਾ ਤੇ ਬਚਾਓ ਹੋ ਗਿਆ ਜਿਹੜੇ ਹਿਸਾਬ ਨਾਲ ਹਨੇਰੀ ਤੇ ਐਂ ਲੱਗਦਾ ਮੈਂ ਕੱਲ੍ਹ ਪਾਣੀ ਲਾਇਆ ਵੀ ਕਰਤਾ ਹੋਣਾ ਕੰਮ।
ਨਾ, ਬੂਟੇ ਬਚਾਓ ਹੈ ਜੀ। ਹਾਂ, ਹਾਂ।
ਪਰ ਪਿੰਡ ਦਾ ਹੀ ਸਾਰ ਚ ਦੇਖਣ ਲੱਗ ਜਾਂਦੇ ਆ।
ਇਹ ਤਾਂ ਹੈ।
ਇਹ ਉੱਥੇ ਟੁੱਟਿਆ ਵਾ ਦਿਖਿਆ ਨਹੀਂ ਕੋਈ। ਮੈਂ ਫਿਰ ਹਾਂ ਵੀ ਬਚਾਓ ਹੋ ਗਿਆ।
ਚਲੋ, ਹਨੇਰੀ ਤੇ ਬਚਾਓ ਹੈ ਜੀ।
ਹਾਂ, ਚੱਲੀ ਬਸ।
ਸਾਨੂੰ ਬੂਟਿਆਂ ਦਾ ਜ਼ਿਆਦਾ ਤਾ ਵੀ ਜੇ ਇੱਕ ਵਾਰ ਬੂਟੇ ਹੋਰ ਹੈ, ਜੇ ਨਾ ਇੱਕ ਵਾਰ ਜਿੱਥੇ ਕਿਤੇ ਹਵਾ ਜ਼ਿਆਦਾ ਪੈ ਗਈ, ਟੁੱਟਣ ਲੱਗ ਗਏ, ਫਿਰ ਗਾਹਾਂ ਗਾਹਾਂ।
ਹੁਣ ਆਹ ਬੂਟਾ ਜੇ ਟੇਢਾ ਹੋ ਗਿਆ ਨਾ, ਉਹਦੇ ਵੀ ਗਿਰਨਾ।
ਹਾਂ।
ਉਹ ਵੀ ਗੈਲ ਫਾਂਟ ਜੀ ਆਇਓ ਨਿਕਲ ਜਾਂਦੀ ਹਵਾ।
ਉਹ ਵੀ ਗੇਰ ਲੈਣਾ।
ਸਰਲਾ ਹੁੰਦਾ ਸੀ ਇਹਨੂੰ,
ਇਹ ਤਾਂ ਹੈ। ਚਲੋ, ਬਚਾਓ ਹੈ ਜੀ, ਬਾਕੀ ਚੱਲਦੇ ਹਾਂ ਘਰ ਨੂੰ।